ਉਹ ਫੇਰ ਸ਼ਾਹੂਕਾਰਨੀ ਦੇ ਰੂਪ ਵਿੱਚ ਆਈ ਆ ਤੇ ਕਹਿਣ ਲੱਗੀ ਵੀ ਤੈਨੂੰ ਮੋਹਰਾਂ ਦੀ ਥੈਲੀ ਦਿੱਤੀ ਸੀ ਕੱਲ੍ਹ, ਹੁਣ ਤੂੰ ਫਿਰ ਇੱਕ ਗਰੀਬ ਲੱਕੜਹਾਰੇ ਵਾਂਗ ਲੱਕੜਾਂ ਕੱਟ ਰਿਹਾ ਵਾਂ। ਐਨੇ ਪੈਸੇ ਤੈਨੂੰ ਕੱਲ੍ਹ ਦਿੱਤੇ ਆ, ਕਿੱਥੇ ਗਏ ਉਹ ਪੈਸੇ? ਅੱਜ ਜੰਗਲ ਵਿੱਚ ਫਿਰ ਤੂੰ ਲੱਕੜਾਂ ਕੱਟਣ ਲਈ ਤੁਰਿਆ ਫਿਰਦਾ ਵਾਂ। ਇਸ ਨੇ ਮੋਹਰਾਂ ਦੇ ਗੁਆਚਣ ਦੀ ਸਾਰੀ ਗੱਲ ਜਿਹੜੀ ਉਹਨੂੰ ਸੁਣਾਈ ਆ। ਉਹਨੇ ਸੋਚਿਆ ਵੀ ਚੱਲ ਕੋਈ ਗੱਲ ਨਹੀਂ ਆ, ਦੂਜੀ ਵਾਰ ਇਹਨੂੰ ਅਮੀਰ ਬਣਾਉਣ ਲਈ ਹੀਰਿਆਂ ਦਾ ਕੀਮਤੀ ਹਾਰ ਜਿਹੜਾ ਉਹ ਦੇ ਦਿੰਨੀ ਆ। ਨਾਲ ਤਾੜਨਾ ਵੀ ਕੀਤੀ ਆ ਵੀ ਕੱਲ੍ਹ ਵਾਲੀ ਮੂਰਖਤਾ ਨਹੀਂ ਕਰਨੀ, ਇਹਨੂੰ ਗਵਾਉਣਾ ਨਹੀਂ ਆ। ਲੱਕੜਹਾਰੇ ਨੇ ਬੜੀ ਚੁਸਤੀ ਵਰਤੀ ਹੈ। ਆਪ ਦੇ ਵੱਲੋਂ ਕੀਮਤੀ ਜਿਹੜਾ ਹਾਰ ਸੀ ਨਾ, ਉਹਨੂੰ ਆਪਦੀ ਦਸਤਾਰ ਆਪਦੀ ਪੱਗ ਚੋਂ ਟੰਗ ਲਿਆ ਵਾ। ਗਰਮੀ ਬੜੀ ਪੈ ਰਹੀ ਹੈ ਤੇ ਪਾਣੀ ਵੇਖ ਕੇ ਪਾਣੀ ਪੀਣ ਤੇ ਇਸ਼ਨਾਨ ਕਰਨ ਦੀ ਇੱਛਾ ਜੀ ਪ੍ਰਗਟ ਹੋ ਗਈ ਹੈ। ਹਾਰ ਸਮੇਤ ਉਹ ਪੱਗ ਵੀ ਲਾਹ ਕੇ ਕਿਨਾਰੇ ਤੇ ਰੱਖੀ ਆ, ਪਰ ਹੁਣ ਧਿਆਨ ਪੱਗ ਵਿੱਚ ਸੀ ਵੀ ਕਿਤੇ ਕੋਈ ਪੱਗ ਹੀ ਚੱਕ ਕੇ ਨਾ ਲੈ ਜਾਵੇ। ਪੱਗ ਚੁੱਕਣ ਲਈ ਕੋਈ ਇਨਸਾਨ ਤਾਂ ਨਹੀਂ ਆਇਆ। ਪਰ ਕਰਮਾਂ ਦੀ ਮਾਰ ਐਸੀ ਪਈ ਆ ਬਈ ਜਿਹੜੀ ਇੱਕ ਇੱਲ ਆ ਨਾ, ਹਾਰ ਸਮੇਤ ਪੱਗ ਹੀ ਚੁੱਕ ਕੇ ਲੈ ਗਈ ਆ ਤੇ ਜਾ ਕੇ ਪੱਗ ਸਮੇਤ ਹਾਰ ਖਾਣ ਵਾਲੀ ਚੀਜ਼ ਸਮਝ ਕੇ ਆਪਦੇ ਆਲ੍ਹਣੇ 'ਚ ਰੱਖ ਦਿੱਤਾ ਵਾ। ਤੀਜੇ ਦਿਨ ਸਿਰੋਂ ਨੰਗਾ ਲੱਕੜਾਂ ਕੱਟਣ ਲਈ ਲੱਕੜਹਾਰਾ ਜੰਗਲ ਵੱਲ ਤੁਰਿਆ ਆ ਰਿਹਾ ਵਾ। ਗਰੀਬ ਆਦਮੀ ਸੀ, ਜਿਹੜੀ ਕੋਲ ਕੱਪੜਾ ਸੀ ਸਿਰ ਤੇ ਬੰਨ੍ਹਣ ਲਈ ਉਹ ਵੀ ਜਿਹੜਾ ਉਹਦੇ ਕੋਲੋਂ ਨਹੀਂ ਰਿਹਾ, ਉਹ ਵੀ 2.5 ਮੀਟਰ ਦਾ ਉਹ ਗੁੰਮ ਹੋ ਗਿਆ ਵਾ। ਹੁਣ ਲੱਛਮੀ ਵੀ ਜਿਹੜੀ ਹੈ ਨਾ, ਇਹ ਸੋਚਾਂ 'ਚ ਪੈ ਗਈ ਆ ਵੀ ਮੈਨੂੰ ਦੋ ਵਾਰੀ ਇਹਨੂੰ ਅਮੀਰ ਬਣਾਇਆ ਵਾ, ਇਹ ਇਸ ਤਰ੍ਹਾਂ ਹੀ ਕਿਉਂ ਆ ਕੇ। ਜਦੋਂ ਉਹਨੇ ਸਾਰੀ ਗੱਲ ਉਹਨੂੰ ਫੇਰ ਪਤਾ ਲੱਗੀ ਤੇ ਉਹ ਕਹਿਣ ਲੱਗੀ ਵੀ ਮੈਂ ਤੈਨੂੰ ਆਖਿਆ ਸੀ ਵੀ ਖਿਆਲ ਰੱਖੀਂ, ਪਰ ਤੂੰ ਧਿਆਨ ਨਹੀਂ ਦਿੱਤਾ। ਫਿਰ ਲੱਛਮੀ ਜੀ ਨੇ ਆਖਿਆ ਵੀ ਚੱਲ ਕੋਈ ਗੱਲ ਨਹੀਂ ਆ, ਵੀ ਹੁਣ ਮੈਂ ਤੈਨੂੰ ਨਾ ਇੱਕ ਕੀਮਤੀ ਲਾਲ ਦਿੰਨੀ ਆ। ਉਹਨੂੰ ਇਸ ਵਾਰ ਉਹਨੇ ਉਹ ਲਾਲ ਜਿਹੜਾ ਨਾ ਤੂੰ ਉਹਨੂੰ ਸੰਭਾਲ ਕੇ ਖੜਨਾ। ਤੇ ਉਹਨੇ ਕੀ ਕੀਤਾ, ਆਪਦੀ ਕਮੀਜ਼ ਦੀ ਜਿਹੜੀ ਉੱਪਰਲੀ ਜੇਬ 'ਚ ਆ ਨਾ, ਉਹਦੇ 'ਚ ਉਹਨੇ ਲਾਲ ਪਾ ਲਿਆ। ਹੁਣ ਜਦੋਂ ਘਰੋਂ ਵਾਪਸ ਜਿਹੜਾ ਉਹ ਜਾ ਰਿਹਾ ਸੀ, ਰਸਤੇ 'ਚ ਪਾਣੀ ਦੀ ਪਿਆਸ ਲੱਗੀ ਉਹਨੂੰ, ਦਰਿਆ ਦੇ ਕਿਨਾਰੇ ਤੇ ਬੈਠ ਕੇ ਪਾਣੀ ਪੀਣਾ ਉਹਨੇ ਚਾਹਿਆ ਵਾ। ਤੇ ਜਦੋਂ ਪਾਣੀ ਪੀਣ ਲਈ ਝੁਕਿਆ ਏ, ਜੇਬ ਦੇ ਵਿੱਚੋਂ ਕੀਮਤੀ ਲਾਲ ਜਿਹੜਾ ਸੀ ਨਾ, ਉਹ ਪਾਣੀ 'ਚੋਂ ਡਿੱਗ ਪਿਆ ਏ, ਉਹ ਦਰਿਆ 'ਚੋਂ ਡਿੱਗ ਪਿਆ। ਉਹ ਜਦੋਂ ਉਹ ਲਾਲ ਸੀ ਨਾ ਜਿਹੜਾ ਡਿੱਗਾ, ਉਹ ਮੱਛੀ ਨੇ ਉਸੇ ਵੇਲੇ ਨਿਗਲ ਲਿਆ ਏ। ਬਹੁਤ ਦੁਖੀ ਹੋਇਆ ਵੀ ਮੇਰੇ ਨਾਲ ਇਹ ਕੀ ਹੋ ਰਿਹਾ ਵਾ। ਚੌਥੇ ਦਿਨ ਫੇਰ ਲੱਕੜਾਂ ਕੱਟਣ ਆ ਗਿਆ ਏ। ਲੱਛਮੀ ਜੀ ਫੇਰ ਮਿਲੇ ਆ, ਉਹਨੇ ਗੱਲਬਾਤ ਦੱਸੀ ਆ, ਸਾਰੀ ਗੱਲ ਕਹਿ ਸੁਣਾਈ ਆ। ਫਿਰ ਕਰਮ ਦੇਵਤਾ ਜਿਹੜੇ ਸੀ ਨਾ, ਉਹਨੇ ਲੱਛਮੀ ਨੂੰ ਪੁੱਛਿਆ ਵੀ ਤੂੰ ਆਖਿਆ ਸੀ ਮੈਂ ਇਹਨੂੰ ਅਮੀਰ ਕਰ ਦੇਵਾਂਗੀ, ਤੂੰ ਆਪ ਦਾ ਜ਼ੋਰ ਲਾਇਆ ਏ ਤੇ ਜ਼ੋਰ ਲਾ ਕੇ ਤੂੰ ਦੇਖਿਆ ਏ, ਪਰ ਹੁਣ ਵੇਖ ਲੱਕੜਹਾਰੇ ਨੂੰ ਕਿਵੇਂ ਮੈਂ ਅਮੀਰ ਬਣਾ ਸਕਦਾ।